ਸੰਯੁਕਤ ਕਿਸਾਨ ਮੋਰਚੇ ਦੇ ਬੰਦ ਦੇ ਸੱਦੇ ਨੂੰ ਲੈ ਕੇ ਅੱਜ ਮਿਲ ਰਿਹਾ ਹੈ ਬੁਲਾੜਾ ਵਿੱਚ ਭਰਮਾਗਾਰਾ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੱਥੇ ਧਰਨਾ ਲਾਇਆ ਗਿਆ ਉੱਥੇ ਬੱਸ ਸਟੈਂਡ ਹੋਵੇ ਚਾਹੇ ਬੁਝਾਰ ਹੋਣ ਉੱਥੇ ਕਿਸਾਨ ਮੋਰਚੇ ਦੇ ਸੰਬੰਧ ਦੇ ਵਿੱਚ ਅੱਜ ਪੂਰਨ ਤੌਰ ਤੇ ਸਮਰਥਨ ਮਿਲਦਾ ਨਜ਼ਰ ਆ ਰਿਹਾ ਤਸਵੀਰਾਂ ਵਿੱਚ ਦਿਖਾਵਾਂਗੇ ਤੁਹਾਨੂੰ ਬੁਲੱਡ ਦੇ ਵਿੱਚ ਬੱਸ ਸਟੈਂਡ ਹੋਣ ਚਾਹੀਏ ਦੁਕਾਨਦਾਰ ਹੋਣ ਤਕਰੀਬਨ ਪੂਰਨ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਬੰਦ ਨੂੰ ਲੈ ਕੇ ਪਰਮਹੰਗਾਰਾ ਮਿਲਿਆ ਹੈ ਆਉ ਤੁਹਾਨੂੰ ਦਿਖਾਉਣਾ ਹੈ ਕੀ ਕਹਿੰਦੇ ਨਜ਼ਰ ਆਏ ਕਿਸਾਨ ਜੁ ਕੀ ਕਹਿੰਦੇ ਨਜ਼ਰ ਆਏ ਆਉ ਸਾਨੂੰ ਸੁਣਾਉਣੇ ਆ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਰਿਪੋਰਟ ਦਵਿੰਦਰਪਾਲ ਸਿੰਘ ਕੋਹਲੀ ਬੁਲਾੜਾ ਤੋਂ ਉਹ ਤਾਂ ਕਿ ਫਿਰ ਕੋਈ ਹੁੰਦਾ ਨਹੀਂ ਇਧਰ ਛੋਟ ਲਏ ਸਾਰੇ ਪੂਰਾ ਖੜਾ ਕਿਧਰ ਛੋਟ ਲਾ ਦੇ ਹਾਂ ਖੜਾ ਹੋ ਰਹੀ ਲੈ ਖੜਾ ਲੈ ਹਾਂ ਕਸਤਾਨ ਮੰਜ਼ੂਰ ਦੇ ਰੋਦੀ ਸਰਕਾਰਾਂ ਮਨਜ਼ੂਰ ਹੈ ਤੇਤੀ ਬ੍ਰੋਦੀ ਲੈਂਦੇ ਡਰਾਫਟ ਬਾਕਸ ਮੰਡੀਆਂ ਨੂੰ ਕਾਬੂ ਕਰਨ ਲਈ ਨੀਤੀ ਬਣਾਓ ਮੰਡੀਆਂ ਨੂੰ ਸਖਮ ਕਰਨ ਲਈ ਨੀਤੀ ਬਣਾ ਕੇ ਤੇ ਰਹੋਗੇ ਕੇਂਦਰ ਸਰਕਾਰ ਮਨਜ਼ੂਰ ਹੈ ਸਰਕਾਰਾਂ

ਪੀਹਾ ਹਾਜ਼ਰ ਕੀ ਡਿਊਟੀ ਹੋ ਦੇ ਸਹਾਰਾ ਜੈ ਸੰਤਾਨ ਸਤ ਮਰਦਾਬਾਹ ਜੈ ਸੰਤਾਨ ਸਤ ਮਰਦਾਬਾਹ ਮਾਤੀ ਸਰਕਾਰ ਮਰਦਾਬਾਹ ਜੈ ਸੰਤਾਨ ਸਤ ਮਰਦਾਬਾਹ ਕਿਸਾਨਾਂ ਮਜ਼ਦੂਰਾਂ ਦਾ ਇੱਕ ਆਵਾਜ਼ ਜਿੰਦਾਬਾਦ ਕਿਸਾਨਾਂ ਮਜ਼ਦੂਰਾਂ ਦਾ ਇੱਕ ਆਵਾਜ਼ ਜਿੰਦਾਬਾਦ ਮੰਲੀ ਨੂੰ ਤੋੜਨ ਵਾਲਾ ਡਰਾਈਵ ਤੋਂ ਪਾਸੇ ਸਮਵਾ ਕੇ ਰਹਾਂਗੇ ਮੰਡੀਆਂ ਨੂੰ ਤੋੜਨ ਵਾਲੇ ਕੇਂਦਰ ਬੰਨੋ ਕਰਕੇ ਸਾਫ਼ ਕਰਨਾ ਸ਼ੁਰੂ ਕਰੋ ਸਿਕਾਨਾਂ ਦੀ ਮੁਟ ਕਰਨ ਵਾਲੇ ਕਮਾਨ ਉੱਪਰ ਚਲੋ ਸਾਫ਼ ਕਰੋ ਸਾਫ਼ ਕਰੋ ਨੋਤੀ ਸਰਕਾਰ ਨੋਕਾ ਪਾ ਸਾਫ਼ ਕਰੋ ਡੜਾ ਜੀ ਮੈਂ ਜੋਤੀਪਾ ਡੜਾ ਜੰਨਰ ਸਕਤਰ ਮਾਨਸਾ ਬੱਲਾਡਾ ਬਲਾਕ ਸਾਡੇ ਜਿਹੜੇ ਕਾਨੂੰਨ ਨੇ ਜੀ ਅਸੀਂ ਪਹਿਲਾਂ ਵੀ ਦਿੱਲੀ ਚ ਰੱਦ ਕਰਾ ਕੇ ਆਏ ਸੀਗੇ ਤੇ ਕਿਸਾਨ ਦੀਆਂ ਸਾਡੀਆਂ ਇਹੀ ਮੰਗਾਂ ਨੇ ਜੀਆਂ ਵੀ ਜਿਹੜੀ ਐਮਸੀ ਐ ਮੰਡੀਆਂ ਨੇ ਜੀਆਂ ਸਾਡੀ ਜਿਹੜੀ ਚੀਜ਼ ਐ ਹਰੇਕ ਜੀਨਸ ਐ ਸਾਡੀ ਉਹ ਕਾਟੇ ਚ ਜਾ ਰਹੀ ਹੈਗੀ ਕਾਟੇ ਚ ਜਾਣ ਕਰਕੇ ਸਾਨੂੰ ਫਿਰ ਛੜਕਾਂ ਤੇ ਉਤਰਨਾ ਪੈਂਦਾ ਤੇ ਛੜਕਾਂ ਤੇ ਉਤਰ ਕੇ ਫਿਰ ਅਸੀਂ ਸਰਕਾਰਾਂ ਨੂੰ ਦੱਸਦੇ ਆ ਸਾਡੇ ਭਰਾ ਉੱਥੇ ਵੀ ਬੈਠੇ ਨੇ ਖਨੌਰੀ ਤੇ ਸਾਡੇ ਪੰਜਾਬ ਚ ਵੀ ਇਹੀ ਕੋਈ ਮੰਗਾਂ ਨੇ ਸਾਡੀਆਂ ਇੱਕੋ ਹੀ ਮੰਗ ਤੇ ਅਸੀਂ ਲੜ ਰਹੇ ਹਾਂਗੇ ਵੀ ਪਰ ਸਰਕਾਰ ਦੀਆਂ ਕਾਲੀਆਂ ਨੀਤੀਆਂ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈ ਜਾਂਦਾ ਹੈਗਾ ਸਾਨੂੰ ਬਹੁਤ ਕੰਮ ਨੇਗੇ ਅਸੀਂ ਆਪਦੇ ਬੱਚਿਆਂ ਦਾ ਭੁੱਖ ਬਚਾਉਣ ਵਾਸਤੇ ਤਾਂ ਸੜਕਾਂ ਤੇ ਉਤਰੇ ਹੋਏ ਆ ਉਹ ਅੰਨਦਾਤਾ ਜਿਹੜੇ ਅੰਨਦਾਤੇ ਦੀ ਕੋਈ ਪੀੜ ਨਹੀਂ ਸੁਣੀ ਜਾਂਦੀ ਵੋਟਾਂ ਲੈ ਜਾਂਦੇ ਨੇ ਤੇ ਸਾਡੀਆਂ ਵੋਟਾਂ ਲੈ ਕੇ ਤੇ ਕੋਈ ਮਸਲਾ ਹੱਲ ਨਹੀਂ ਕਰਦੇ ਮਸਲੇ ਹੱਲ ਇਹ ਕਰਦੇ ਨੇ ਸਾਨੂੰ ਸੜਕਾਂ ਤੇ ਬੈਠਣ ਨੂੰ ਮਜਬੂਰ ਕਰ ਦਾਂਦੇ ਨੇ ਤੇ ਸੜਕਾਂ ਤੇ ਤਾਂ ਸਾਡੀ ਮਜਬੂਰੀ ਦੀ ਕਾਰਨ ਸਾਨੂੰ ਬੈਠਣਾ ਪੈ ਜਾਂਦਾ ਮੀ ਹੈ ਗੜੇ ਨੇ ਹਵਾ ਠੰਡੀ ਕੁਛ ਵੀ ਹੈ ਅਸੀਂ ਸੜਕਾਂ ਤੇ ਨਿਕਲਦੇ ਆ ਸਾਡੀਆਂ ਮਾਵਾ ਪੈਣਾ ਨੇ ਸਾਡੇ ਵੀਰ ਨੇ ਸਾਡੇ ਬਜ਼ੁਰਗ ਨੇ ਫਿਰ ਅਸੀਂ ਸੜਕਾਂ ਤੇ ਉਤਰ ਕੇ ਤਾਂ ਸਰਕਾਰਾਂ ਨੂੰ ਦਿਖਾਉਨੇ ਆ ਵੀ ਉਹ ਅੰਨਦਾਤਾ ਜਿਹੜਾ ਸੋਡਾ ਪੇਟ ਭਰਦਾ ਤਾਂ ਅਸੀਂ ਸੜਕਾਂ ਤੇ ਉਤਰਦੇ ਆ ਤਾਂ ਸੜਕਾਂ ਤੇ ਉਤਰ ਕੇ ਸਾਡੀਆਂ ਮੰਗਾ ਮੰਨੀਆਂ ਜਾਂਦੇ ਨੇ ਫਿਰ ਉਹਨਾਂ ਨੂੰ ਲਾਗੂ ਨਹੀਂ ਕਰਿਆ ਜਾਂਦਾ ਇਹ ਮੋਦੀ ਸਰਕਾਰ ਲਾ ਲა ਪਗਮੰਤਮਾਨ ਦੀ ਸਰਕਾਰ ਲਾ ਲਾ ਕਹਿੰਦੇ ਕੁਛ ਨੇ ਕਮਾਉਂਦੇ ਕੁਛ ਨਹੀਂ ਜਿਹੜੇ ਕਾਲੇ ਮਾਗਰ ਮੱਛ ਨੇ ਇਹ ਮਾਗਰ ਮੱਛਾਂ ਦੀਆਂ ਦਿਖਾਉਣ ਵਾਲੀਆਂ ਨੀਤੀਆਂ ਤੇ ਇਹਨਾਂ ਦੀ ਜੀਭਾਂ ਤੇ ਕਾਲਸ ਲੱਗੀ ਹੋਈ ਆ ਉਹ ਕਾਲਸਾਂ ਦੀ ਤਾਕਤ ਨੂੰ ਦਿਖਾ ਕੇ ਅਸੀਂ ਇਹਨਾਂ ਨੂੰ ਦਿਖਾਉਨੇ ਆ ਵੀ ਉਹ ਅੰਨਦਾਤਾ ਜਿਹੜਾ ਛੜਕਾਂ ਤੇ ਜੂਲਦਾ ਹੈ ਤੇ ਸੱਪਾਂ ਦੇ ਸਿਰ ਲਾਤੜਦਾ ਹੈ ਤੇ ਉਹਦੀ ਖੇਤੀ ਦਾ ਮੁੱਲ ਨਹੀਂ ਦਿੱਤਾ ਜਾਂਦਾ ਸਾਨੂੰ ਸਹੀ ਸੀਮਤ ਸਿਰ ਉਹ ਖਰੀਦੀ ਨਹੀਂ ਜਾਂਦੀ ਜਿਹੜੇ ਸਾਡੇ ਬਜ਼ੁਰਗ ਨੇ ਘਰ ਦੇ ਕੰਮ ਕਰਨਕ ਪਰਿਵਾਰਾਂ ਦੇ ਵਿੱਚ ਖੜਨ ਦੁਖਤ ਖਲੀਪਾਂ ਕਿੰਨੀਆਂ ਨੇ ਸਾਡੇ ਪੰਜਾਬ 'ਚ ਦੇਖੋ ਨੇਹਰੀ ਆ ਰਹੀ ਹੈ ਕਿਸੇ ਦੇ ਗੋਡੇ ਦੁਖਦੇ ਨੇ ਕਿਸੇ ਦੇ ਹਰ ਕਿਸਾਨ ਤੇ ਪੀੜਤ ਹੈ ਫਿਰ ਅਸੀਂ ਹੋਰ ਵੀ ਮਸਲੇ ਹੱਲ ਕਰਨ ਦੇਣੇ ਕਿਸੇ ਨੇ ਧੀ ਦਾ ਵਿਆਹ ਕਰਨਾ ਹੈ ਕਿਸੇ ਨੇ ਬੱਚਿਆਂ ਦੀ ਪੜ੍ਹਾਈ ਖਾਤਰ ਪਰ ਸਰਕਾਰ ਸਾਡੇ ਵਿੱਚ ਧਿਆਨ ਨਹੀਂ ਦਿੰਦੀ ਜੇ ਧਿਆਨ ਨਹੀਂ ਦਿੰਦੀ ਤਾਂ ਫਿਰ ਅਸੀਂ ਉਹ ਅੰਨ ਦਾ ਤਾਂ ਫਸਲਾਂ ਵੇਚਣ ਬਾਤ ਤੇ ਮੰਡੀ 'ਚ ਮਜਬੂਰ ਹੁੰਨੇ ਆ ਫਿਰ ਉੱਥੇ ਸਾਨੂੰ ਡੰਡੇ 'ਚ ਝੰਡਾ ਪਾ ਕੇ ਫਿਰ ਉੱਥੇ ਮੰਡੀਆਂ 'ਚ ਬੈਠ ਕੇ ਸਾਨੂੰ ਹੱਥ ਬੰਨ ਕੇ ਕਹਿੰਦੇ ਆ ਵੀ ਸਾਡੀ ਫਸਲ ਖਰੀਦ ਲਓ ਫਸਲ ਵੀ ਨਹੀਂ ਖਰੀਦਦੇ ਤੇ ਸਹੀ ਢੰਗ ਨਾਲ ਸਾਨੂੰ ਉਹ ਸਾਡਾ ਜਿਹੜਾ ਕੀਮਤ ਬਣਦੀ ਉਹ ਵੀ ਨਹੀਂ ਦਿੰਦੇ ਹੈਗੇ ਜਾਇਜਮਾਨ ਜਾਇ ਕਿਸਾਨ ਜਿੱਤ ਲੜਦੇ ਲੋਕਾਂ ਦੇ ਹਾਂਜੀ ਆਜੂ ਬਾਈ ਜੀ ਨਾਲ ਮੈਂ ਮੇਜਰ ਸਿੰਘ ਕਮਿੰਦਪੁਰਾ ਬਲਾਕ ਬਲਾਡਾ ਬਲਾਕ ਦਾ ਪ੍ਰਧਾਨ ਬੋਲ ਰਿਹਾ ਹਾਂ ਅੱਜ ਜਿਹੜਾ ਸਤ ਮੋਰਚੇ ਕਿ ਨਹੀਂਓ ਸਾਨੂੰ ਦੋ ਫਾਰਮਾਂ ਬੈਠੀਆਂ ਨੇ ਜਿਹੜੀਆਂ ਦਿੱਲੀ ਦਾ ਸੱਭੂ ਬਾਰਡਰ ਤੇ ਇੱਕ ਖਰੌਰੀ ਬਾਰਡਰ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਬੀਕੇਜੂ ਗ੍ਰਾਹਾਂ ਕਨਿਓਂ ਸੀ ਹਮਾਇਤ ਕਰ ਰਹੇ ਹੈਗੇ ਅਸੀਂ ਆ ਅੱਜ ਸਾਡੀ ਜਥੇਬੰਦੀ ਕਣੀਓ ਜਿਹੜਾ ਸੱਦਾ ਸੀ ਉਹ ਸੱਦੇ ਤੇ ਸਾਰੀਆਂ ਅਰਥੀਆਂ ਨੇ ਜਿਹੜੀਆਂ ਐਸਡੀਐਮ ਦਫਤਰ ਬਲਾਡਾ ਕਣੀਓ ਅਸੀਂ ਅਰਥੀ ਛੱਡ ਰਹੇ ਹਾਂ ਇਸ ਕਰਕੇ ਵੱਡੇ ਇਕੱਠ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਸਰਕਾਰਾਂ ਉਹਨਾਂ ਤੇ ਜ਼ੁਲਮ ਕਰ ਰਹੀਆਂ ਨੇ ਅੱਗੇ ਜਾਣ ਤੋਂ ਰੁਕਿਆ ਜਾ ਰਿਹਾ ਹੈ ਇਸ ਕਰਕੇ ਅਸੀਂ ਜਿਹੜੀ ਹੋਰ ਵੀ ਕੋਈ ਕਾਰ ਆਊਗੀ ਸਖਤ ਮੋਰਚੇ ਕਰੀਓ ਉਸ ਕਾਲ ਤੇ ਅਸੀਂ ਪੂਰਾ ਫੁੱਲ ਨਿਵਾਵਾਂਗੇ ਤੇ ਆਉਣ ਵਾਲੀ ਅਸੀਂ ਨਾਲ ਦੀ ਨਾਲ ਸਾਡੀ ਮਹਾਪੰਚਾਇਤ ਤੋਂ ਬਣਨ ਜਾ ਰਹੀ ਹੈ ਹਰਿਆਣੇ ਦੇ ਵਿੱਚ ਉਦ੍ਰਵੀ ਅਸੀਂ ਜਿਹੜਾ 4 ਤਰੀਕ ਨੂੰ ਪੂਰਾ ਜ਼ੋਰ ਦੇ ਨਾਲ ਹਰਿਆਣੇ ਵਾਲ ਨੂੰ ਜਿਹੜੇ ਤਿੰਨ ਕਾਨੂੰਨ ਦੁਬਾਰੇ ਸਰਕਾਰ ਲੈ ਕੇ ਆ ਰਹੀ ਹੈ ਉਹਨਾਂ ਨੂੰ ਰੱਦ ਕਰਾਉਣ ਦੇ ਵਾਸਤੇ ਅਸੀਂ ਸਰਕਾਰ ਦੇ ਪੂਰੇ ਹਮਾਇਤ ਦੇ ਵਿੱਚ ਜਾ ਰਹੇ ਹਾਂ। ਅੱਜ ਦਾ ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਜਿਹੜਾ ਦੋ ਫੋਰਮਾਂ ਦੇ ਵੱਲੋਂ ਜਿਹੜੀਆਂ ਫੋਰਮਾਂ ਤਕਰੀਬਨ 10 ਮਹੀਨਿਆਂ ਤੋਂ ਲੈ ਕੇ ਲਗਾਤਾਰ ਕਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਆ। ਉਹਨਾਂ ਦੀ ਮੰਗ ਹੈ ਕਿ ਦਿੱਲੀ ਮੋਰਚੇ ਦੀਆਂ ਜਿਹੜੀਆਂ ਰੈਂਦੀਆਂ ਮੰਗਾ ਹੈ ਉਹ ਸੈਂਟਰ ਦੀ ਸਰਕਾਰ ਲਾਗੂ ਕਰੇ ਇਥੋਂ ਤੱਕ ਕਿ ਸਰਕਾਰਾਂ ਸਾਡੇ ਦੇਸ਼ ਦੀ ਇਹ ਗੱਲ ਕਹਿੰਦੀਆਂ ਨਹੀਂ ਥਕਦੀਆਂ ਕਿ ਇੱਥੇ ਹਰ ਬੰਦੇ ਨੂੰ ਡੈਮੋਕ੍ਰੇਸੀ ਹੈ ਹਰ ਬੰਦੇ ਨੂੰ ਆਜ਼ਾਦੀ ਹੈ ਜਿਹੜੀ ਉਹਦਾ ਪੋਲ ਸਰਕਾਰਾਂ ਦਾ ਉਸ ਸਮੇਂ ਖੁੱਲ ਜਾਂਦਾ ਹੈ ਜਦੋਂ ਕਿਸਾਨ ਆਪਣੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਰਾਜਧਾਨੀ ਵੱਲ ਮੂੰਹ ਕਰਦੇ ਆ ਜਿਹੜੇ ਉਹਨਾਂ ਨੂੰ ਰਾਜਤਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਤੇ ਲਗਾਤਾਰ ਸੈਂਟਰ ਦੀ ਹਕੂਮਤ ਵੱਲੋਂ ਪੰਜਾਬ ਦੀ ਹਕੂਮਤ ਦੇ ਵੱਲੋਂ ਲਗਾਤਾਰ ਜ਼ਬਰ ਕੀਤਾ ਜਾ ਰਿਹਾ ਹੈ ਜਦੋਂ ਉਹ ਆਪਦੇ ਜਥੇ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ ਉਹਨਾਂ ਤੇ ਅਤੂ ਗੈਸ ਦੇ ਗੋਲੇ ਲਾਗੇ ਜਾ ਰਹੇ ਆ ਉਹਨਾਂ ਤੇ ਲਾਸ਼ੀ ਚਾਰਜ ਕੀਤਾ ਜਾ ਰਿਹਾ ਹੈ ਉਹਨਾਂ ਤੇ ਰਬੜ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ ਜਾ ਰਹੀਆਂ ਹੈ ਤੇ ਰਜਾਨਾ ਹੀ ਮਤਲਬ ਸੈਂਕੜਿਆਂ ਨੂੰ ਜਿਹੜੀ ਫੱਟੜ ਐ ਉਹ ਕੀਤਾ ਜਾ ਰਿਹਾ ਹੈ ਇਸ ਕਰਕੇ ਜਿਹੜਾ ਉਹ ਜਾਬਰ 10 ਮਹੀਨਿਆਂ ਤੋਂ ਲੈ ਕੇ ਸੈਂਟਰ ਦੀ ਹਕੂਮਤ ਉਹਨਾਂ ਤੇ ਕਰ ਰਹੀ ਹੈ ਅਸੀਂ ਉਸੇ ਸਮੇਂ ਤੋਂ ਲੈ ਕੇ ਇਸ ਜਾਬਰ ਦੀ ਲਗਾਤਾਰ ਨਖੇਦੀ ਕਰ ਰਹੇ ਹਾਂ ਜਦੋਂ ਵੀ ਇਸ ਜਾਬਰ ਦੇ ਖਿਲਾਫ ਉਹ ਆਪ ਦੇ ਸੰਘਰਸ਼ ਕਰਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਤਾਲਮੇਲ ਵਿੱਚ ਸੰਘਰਸ਼ ਜਿਹੜੇ ਉਹ ਪੰਜਾਬ ਦੇ ਵਿੱਚ ਵੀ ਕਰ ਰਹੇ ਆ ਅੱਜ ਜਿਵੇਂ ਉਹਨਾਂ ਦੋ ਫੋਰਮਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਹੈ ਉਹੋ ਸੱਦੇ ਦੀ ਹਮਾਇਤ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਉਗਰਾਹਾ ਜਥੇਬੰਦੀ ਦੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਸੈਂਟਰ ਤੇ ਪੰਜਾਬ ਸਰਕਾਰ ਦੀ ਜਿਹੜੀਆਂ ਅਰਥੀਆਂ ਉਹ ਸਾੜ ਰਹੇ ਆ ਤੇ ਅਸੀਂ ਮੰਗ ਕਰ ਰਹੇ ਆ ਇਸ ਗੱਲ ਦੀ ਕਿ ਸੈਂਟਰ ਦੀ ਸਰਕਾਰ ਉਹਨਾਂ ਦੀ ਗੱਲ ਸੁਣੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਸਾਰੀਆਂ ਸਾਰੀਆਂ ਮੰਗਾਂ ਭਾਵੇਂ ਉਹ ਸਾਰੀ ਸਾਡੀਆਂ ਸਾੜਿਆਂ ਦੀਆਂ ਸਾਂਝੀਆਂ ਆ ਉਹ ਮੰਗਾਂ ਸੈਂਟਰ ਦੀ ਸਰਕਾਰ ਲਾਗੂ ਕਰੇ ਇਹ ਸਾਰਾ ਕੁਝ ਲਾਗੂ ਕਰਾਉਣ ਵਾਸਤੇ ਅੱਜ ਸੀ ਉਹਨਾਂ ਦੇ ਨਾਲ ਤਾਲਮੇਲ ਮਾ ਜਿਹੜਾ ਸੰਘਰਸ਼ ਹੈ ਉਹ ਕਰ ਰਹੇ ਆ ਸੈਂਟਰ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਜਿਹੜੀਆਂ ਉਹ ਸਾੜ ਰਹੀ